ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਫੋਰਡ ਸਰਕਾਰ ਬੇਘਰ ਕੈਂਪਾਂ ਨੂੰ ਖਤਮ ਕਰਨ ਲਈ ਕਾਨੂੰਨ ਤਿਆਰ ਕਰਨ ਵਿੱਚ ਜੁਟ ਚੁੱਕੀ ਹੈ। ਵਿਧਾਨ ਸਭਾ ਦੇ ਉੱਠਣ ਅਤੇ ਐਮਪੀਪੀ ਦੀਆਂ ਛੁੱਟੀਆਂ ਲਈ ਆਪਣੀ ਸਵਾਰੀ ਤੇ ਵਾਪਸ ਆਉਣ ਤੱਕ ਸਿਰਫ ਦਿਨਾਂ ਦੇ ਨਾਲ ਫੋਰਡ ਸਰਕਾਰ ਅੰਟਾਰੀਓ ਕਸਬੇ ਅਤੇ ਸ਼ਹਿਰਾਂ ਵਿੱਚ ਬੇਘਰ ਕੈਂਪਾਂ ਨੂੰ ਖਤਮ ਕਰਨ ਦਾ ਨਵਾਂ ਕਾਨੂੰਨ ਪੇਸ਼ ਕਰਨ ਦਾ ਦਾਅਵਾ ਕਰ ਸਕਦੀ ਹੈ। ਵੀਰਵਾਰ ਸਵੇਰੇ ਪ੍ਰਕਾਸ਼ਿਤ ਪੱਤਰ ਵਿੱਚ ਅੰਟਾਰੀਓ ਦੇ ਪ੍ਰੀਮੀਅਰ doug Ford ਨੇ 12 ਮੇਅਰ ਦੇ ਇੱਕ ਸਮੂਹ ਨੂੰ ਆਪਣੀ ਯੋਜਨਾ ਦੀ ਰੂਪਰੇਖਾ ਦਿੱਤੀ ਹੈ ਤੇ ਜਿਨ੍ਹਾਂ ਨੇ ਉਹਨਾਂ ਕੈਂਪਾਂ ਨੂੰ ਤੋੜਨ ਦੇ ਲਈ ਮੌਜੂਦ ਧਾਰਾ ਦੀ ਵਰਤੋਂ ਕਰਨ ਲਈ ਕਿਹਾ ਹੈ। ਪ੍ਰੀਮੀਅਰ ਨੇ ਲਿਖਿਆ ਕਿ ਇਸ ਜਨਤਕ ਵਿਗਾੜ, ਨਸ਼ੀਲੇ ਪਦਾਰਥ ਦੀ ਵਰਤੋਂ, ਤਸਕਰੀ ਅਤੇ ਜਨਤਕ ਸਥਾਨਾਂ ਤੇ ਨੁਕਸਾਨ ਨੂੰ ਖਤਮ ਕਰਨ ਲਈ ਇਹ ਕੰਮ ਕਰਨ ਜਾ ਰਹੇ ਹਾਂ, ਜੋ ਡੇਰਿਆਂ ਵਿੱਚ ਵਿਆਪਕ ਵਾਧੇ ਦੇ ਨਤੀਜੇ ਵਜੋਂ ਹੋਇਆ। ਇਹ ਗੰਭੀਰ ਸਮੱਸਿਆ ਜੋ ਅੰਟਾਰੀਓ ਭਰ ਵਿੱਚ ਭਾਈਚਾਰੇ ਨੂੰ ਪ੍ਰਭਾਵਿਤ ਕਰ ਰਹੀ ਹੈ, ਲੋਕ ਕਾਰਵਾਈ ਦੀ ਸਹੀ ਮੰਗ ਕਰ ਰਹੇ ਨੇ। ਹੋ ਕੀ ਰਿਹਾ ਹੈ? ਯੋਜਨਾਬੱਧ ਕਾਨੂੰਨ, ਜਿਸ ਵਿੱਚ ਪਾਸ ਕਰਨ ਲਈ ਸਿਰਫ 4 ਦਿਨ, ਜੇਕਰ ਸਰਕਾਰ ਕ੍ਰਿਸਮਸ ਤੋਂ ਪਹਿਲਾਂ ਇਸ ਨੂੰ ਲਾਗੂ ਕਰਦੀ ਹੈ ਤਾਂ ਜਨਤਕ ਇਸ ਨੂੰ ਨਹੀਂ ਕੀਤਾ ਗਿਆ, ਪਰ ਇਸ ਅਗਵਾਈ ਵਿੱਚ ਮਿਊਨਿਸਪਲ ਅਫੇਅਰ ਤੇ ਹਾਊਸਿੰਗ ਮੰਤਰਾਲੇ ਦੁਆਰਾ ਇਸ ਤੇ ਕਾਰਵਾਈ ਕੀਤੀ ਜਾਵੇਗੀ। ਫੋਰਡ ਨੇ ਕਿਹਾ ਹੈ ਕਿ ਇਸ ਵਿੱਚ ਵੱਖ-ਵੱਖ ਕੈਂਪਾਂ ਤੋਂ ਹਟਾਇਆ ਜਾ ਰਹੇ ਲੋਕਾਂ ਨੂੰ ਆਸਰਾ ਬੈੱਡਾਂ ਨੂੰ ਵਧਾਉਣ ਲਈ ਨਵੇਂ ਫੰਡ ਸ਼ਾਮਲ ਹੋਣਗੇ, ਜਨਤਕ ਨਸ਼ੀਲੇ ਪਦਾਰਥਾਂ ਦੀ ਵਰਤੋਂ, ਸਪਸ਼ਟ ਕਾਨੂੰਨੀ ਪਾਬੰਦੀਆਂ ਅਤੇ ਪੁਲਿਸ ਦੇ ਲਈ ਉਹਨਾਂ ਨਿਯਮਾਂ ਨੂੰ ਲਾਗੂ ਕਰਨ ਵਿੱਚ ਜੋ ਨਵੇਂ ਸਾਧਨ ਵੀ ਸ਼ਾਮਲ ਨੇ। ਹਾਊਸਿੰਗ ਮੰਤਰੀ ਪਾਲ ਕੈਲਦਰਾ ਨੇ ਕਿਹਾ ਹੈ ਕਿ ਬਿੱਲ ਵਿੱਚ ਮਿਊਨਿਸਪੈਲਿਟੀਆਂ ਲਈ ਨਵੇਂ ਸਰੋਤ ਸ਼ਾਮਲ ਹੋਣਗੇ ਜੋ ਕੈਂਪਾਂ ਨੂੰ ਹਟਾਉਣ ਦੇ ਨਾਲ-ਨਾਲ ਕੰਮ ਕਰਨ ਲਈ ਤਿਆਰ ਕਰਦੇ ਨਜ਼ਰ ਆਉਣਗੇ। ਅਸੀਂ ਇਹ ਯਕੀਨੀ ਬਣਾਵਾਂਗੇ ਕਿ ਅਸੀਂ ਆਪਣੇ ਮਿਊਨਿਸਪਲ ਭਾਈਵਾਲਾਂ ਲਈ ਇਹ ਯਕੀਨੀ ਬਣਾਉਣ ਲਈ ਸਰੋਤ ਦੇਵਾਂਗੇ ਕਿ ਸਾਡੀ ਜਨਤਕ ਸੁਰੱਖਿਆ, ਪਰ ਇਹਦੇ ਨਾਲ ਹੀ ਅਸੀਂ ਸਮਝਦੇ ਹਾਂ ਕਿ ਜਿਹੜੇ ਲੋਕ ਮਾਨਸਿਕ ਸਿਹਤ ਅਤੇ ਨਸ਼ਾਖੋਰੀ ਕਾਰਨ ਡੇਰਿਆਂ ਵਿੱਚ ਨੇ, ਅਸੀਂ ਵਾਧੂ ਮੁਹੱਈਆ ਕਰਵਾਵਾਂਗੇ ਅਤੇ ਸੰਕੇਤ ਸਰੋਤ ਉਹਨਾਂ ਵੱਲੋਂ ਇਹ ਗੱਲ ਦੱਸੀ ਗਈ ਹੈ ਕਿ ਉਹਨਾਂ ਨੂੰ ਵੱਧ ਸਹੂਲਤਾਂ ਕਿਤੇ ਨਾ ਕਿਤੇ ਦਿੱਤੀਆਂ ਜਾਣਗੀਆਂ। ਕੈਲਦਰਾ ਨੇ ਕਿਹਾ ਕਿ ਉਹਨਾਂ ਨੂੰ ਨਗਰਪਾਲਿਕਾਵਾਂ ਦੇ ਉੱਚ ਸਪਸ਼ਟ ਵਿੱਚ ਕਿਹਾ ਕਿ ਕੈਂਪਾਂ ਤੇ ਕਾਰਵਾਈ ਦੀ ਜ਼ਰੂਰਤ ਹੈ। ਸਰਕਾਰ ਇਹ ਵਚਨਬੱਧਤਾ ਵੱਲ ਇਸ਼ਾਰਾ ਕਰ ਰਹੀ ਹੈ ਕਿ ਇਹ ਪਹਿਲਾਂ ਤੋਂ ਸਬੂਤ ਵਜੋਂ ਕਰ ਚੁੱਕੀ ਹੈ ਤੇ ਕੈਂਪਾਂ ਲਈ ਉਹ ਸੰਪੂਰਨ ਪਹੁੰਚ ਕਰ ਰਹੀ ਹੈ। 375 ਉੱਚ ਸਾਏ ਵਾਧੂ ਰਿਕਵਰੀ ਬੈੱਡ ਬਣਾਉਣ ਅਤੇ 378 ਮਿਲੀਅਨ ਡਾਲਰ ਦੀ ਗਰਮੀਆਂ ਦੇ ਦੌਰਾਨ ਘੋਸ਼ਣਾ ਨੀਤੀ ਰੋਕੀ ਜਾ ਰਹੀ ਹੈ। ਸੂਬੇ ਦੇ ਬੇਘਰ ਦੇ ਲਈ ਰੋਕਥਾਮ ਦੇ ਪ੍ਰੋਗਰਾਮਾਂ ਤੇ 700 ਮਿਲੀਅਨ ਦਾ ਘੱਟ ਸਾਲਾਨਾ ਖਰਚ ਜੋ ਆਏਗਾ। ਸਾਨੂੰ ਲੱਗਦਾ ਹੈ ਕਿ ਅਗਲੇ ਹਫ਼ਤੇ ਜੋ ਸਰੋਤ ਪ੍ਰਦਾਨ ਕਰ ਰਹੇ ਨੇ ਕਿ ਜੋ ਸੁਧਾਰ ਨੇ ਅਗਲੇ ਹਫ਼ਤੇ ਪ੍ਰਦਾਨ ਹੋਏ ਨੇ, ਇਸ ਭਾਈਵਾਲ ਕੈਂਪਾਂ ਨੂੰ ਹਟਾਉਣ ਦੀ ਇਜਾਜ਼ਤ ਦੇ ਦੇਣਗੇ, ਕੈਲਦਰਾ ਵੱਲੋਂ ਕਿਹਾ ਗਿਆ।
ਫੋਰਡ ਨੇ ਪੱਤਰ ਨੂੰ ਭੇਜਣ ਦੇ ਕੁਝ ਹਫ਼ਤੇ ਪਹਿਲਾਂ ਪ੍ਰੀਮੀਅਰ ਨੇ ਸੁਝਾਅ ਦਿੱਤਾ ਕਿ ਉਹ ਕੈਂਪਾਂ ਨੂੰ ਹਟਾਉਣ ਲਈ ਕਾਨੂੰਨ ਪਾਸ ਕਰਨ ਲਈ ਇਸ ਦੇ ਬਾਵਜੂਦ ਧਾਰਾ ਦੀ ਵਰਤੋਂ ਕਰਨ ਲਈ ਤਿਆਰ ਹਨ। ਧਾਰਾ ਦੀ ਵਰਤੋਂ ਕਰਨ ਦਾ ਮਤਲਬ ਹੋਣਾ ਹੈ ਕਿ ਕਾਨੂੰਨ ਕਾਇਮ ਰਹਿ ਸਕਦਾ ਹੈ, ਭਾਵੇਂ ਕੋਈ ਵੀ ਅਦਾਲਤ ਇਸ ਨੂੰ ਚਾਰਟਰ ਦੇ ਅਧਿਕਾਰ ਦੀ ਉਲੰਘਣਾ ਵਜੋਂ ਰੱਦ ਕਰਦੀ ਹੋਵੇ। ਇਹ ਧਾਰਾ ਬ੍ਰਿਟਿਸ਼ ਕੋਲੰਬੀਆ ਦੇ ਫੈਸਲਿਆਂ ਦੁਆਰਾ ਨਿਰਧਾਰਤ ਕੀਤੀ ਗਈ ਇੱਕ ਸੰਵਿਧਾਨਕ ਉਦਾਹਰਨ ਦੇ ਕਾਰਨ ਕਾਨੂੰਨ ਨੂੰ ਲਾਗੂ ਰੱਖਣ ਲਈ ਜ਼ਰੂਰੀ ਹੋ ਸਕਦੀ ਹੈ, ਜਿਸ ਨੇ ਇੱਕ ਵਿਅਕਤੀ ਲਈ ਆਪਣੇ ਆਪ ਨੂੰ ਪਨਾਹ ਦੇਣ ਦੇ ਅਧਿਕਾਰ ਸਥਾਪਿਤ ਕੀਤੇ ਸੀ, ਜੇਕਰ ਪਹੁੰਚਯੋਗ ਅੰਦਰੂਨੀ ਥਾਵਾਂ ਉਪਲਬਧ ਨਾ ਹੋਣ। ਲੰਡਨ ਕਾਮੋ ਸੈਮ ਨੇ, ਜਿੱਥੇ ਵੈਸਟਰਨ ਯੂਨੀਵਰਸਿਟੀ ਦੇ ਕਾਨੂੰਨ ਦੇ ਪ੍ਰੋਫੈਸਰ ਨੇ, ਗਲੋਬਲ ਨਿਊਜ਼ ਨੂੰ ਦੱਸਿਆ ਕਿ ਕਾਨੂੰਨੀ ਉਦਾਹਰਨ ਇਹ ਨਹੀਂ ਕਹਿੰਦੀ ਕਿ ਲੋਕਾਂ ਨੂੰ ਛਾਉਣੀਆਂ ਵਿੱਚ ਰਹਿਣ ਦਾ ਪੂਰਾ ਅਧਿਕਾਰ ਹੈ, ਪਰ ਉਹ ਉਹਨਾਂ ਨੂੰ ਖਤਮ ਕਰਨ ਲਈ ਪੂਰੀ ਸੀਮਾਵਾਂ ਪ੍ਰਦਾਨ ਵੀ ਕਰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।